ਟਰਾਂਸਫਾਰਮ ਚੋਰਾਂ ਤੋਂ ਕਿਸਾਨ ਹੋਏ ਦੁਖੀ, ਦੋ ਕਿਸਾਨਾਂ ਦੇ ਟਰਾਂਸਫਾਰਮਾਂ ਤੋਂ ਤਾਂਬਾ ਅਤੇ ਤੇਲ ਚੋਰੀ, ਟਰਾਂਸਫਾਰਮ ਬੰਦ ਹੋਣ ਕਾਰਨ ਖੇਤੀ ਦੀ ਸਿੰਚਾਈ 'ਚ ਆ ਰਹੀਆਂ ਮੁਸ਼ਕਿਲਾਂ। ਬਲਾਚੌਰ ਦੇ ਨਾਲ ਲੱਗਦੇ ਪਿੰਡ ਬੇਲਾ ਤਾਜੋਵਾਲ ਵਿਖੇ ਬੀਤੀ ਰਾਤ ਚੋਰਾਂ ਦੇ ਵੱਲੋਂ ਖੇਤਾਂ ਵਿੱਚ ਲੱਗੇ ਦੋ ਟਰਾਂਸਫਾਰਮਾਂ ਵਿੱਚੋਂ ਤਾਂਬਾ ਅਤੇ ਤੇਲ ਚੋਰੀ ਕਰਕੇ ਫਰਾਰ ਹੋ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਚੋਰੀ ਦੀ ਜਾਣਕਾਰੀ ਦਿੰਦਿਆਂ ਸੁਰਿੰਦਰ ਸਿੰਘ ਪੁੱਤਰ ਹਰਭਜਨ ਸਿੰਘ ਪਿੰਡ ਫਤਿਹਪੁਰ ਨੇ ਦੱਸਿਆ ਕਿ ਬੀਤੀ ਰਾਤ ਚੋਰਾਂ ਵੱਲੋਂ ਦੋ ਕਿਸਾਨਾਂ ਦੇ ਟਰਾਂਸਫਾਰਮਾਂ ਵਿੱਚੋਂ ਤਾਂਬਾ ਅਤੇ ਤੇਲ ਚੋਰੀ ਕੀਤਾ ਗਿਆ ਹੈ ਅਤੇ ਟਰਾਂਸਫਾਰਮਰ ਬੰਦ ਹੋਣ ਕਾਰਨ ਖੇਤੀ ਦੀ ਸਿੰਚਾਈ ਵਿੱਚ ਕਾਫੀ ਮੁਸ਼ਕਿਲਾਂ ਆ ਰਹੀਆਂ ਹਨ। ਪੀੜਤ ਕਿਸਾਨਾਂ ਦਾ ਕਹਿਣਾ ਹੈ, ਇਹ ਚੋਰੀਆਂ ਨਸ਼ੇੜੀ ਨੌਜਵਾਨ ਕਰ ਰਹੇ ਹਨ। ਕਿਸਾਨਾਂ ਨੇ ਪੁਲਿਸ ਅਤੇ ਪ੍ਰਸ਼ਾਸਨ ਤੋਂ ਚੋਰਾਂ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ। ਇਸ ਮੌਕੇ ਚੌਂਕੀ ਆਸਰੋਂ ਦੇ ਇੰਚਾਰਜ ਸਿਕੰਦਰਪਾਲ ਨੇ ਦੱਸਿਆ ਹੈ ਕਿ ਉਨ੍ਹਾਂ ਦੇ ਵੱਲੋਂ ਰੋਜ਼ਾਨਾ ਸ਼ੱਕੀ ਪੁਰਸ਼ਾਂ ਦੇ ਸਬੰਧ ਵਿੱਚ ਨਾਕਾਬੰਦੀ ਕੀਤੀ ਜਾ ਰਹੀ ਹੈ। ਉਨ੍ਹਾਂ ਕਿਹਾ ਕਿ ਚੋਰਾਂ ਦੀ ਭਾਲ ਵਿੱਚ ਪੁਲਿਸ ਲੱਗੀ ਹੋਈ ਹੈ ਤੇ ਜਲਦੀ ਹੀ ਚੋਰਾਂ ਨੂੰ ਪੁਲਿਸ ਕਾਬੂ ਕਰ ਲਵੇਗੀ। ਇਸ ਮੌਕੇ ਗੁਰਮੋਹਨ ਸਿੰਘ, ਸੁਰਿੰਦਰ ਸਿੰਘ, ਪ੍ਰਿਤਪਾਲ ਸਿੰਘ, ਸਰਬਜੀਤ ਸਿੰਘ, ਲਾਡੀ ਫਤਿਹਪੁਰ, ਰਾਮਚਰਨ ਸਿੰਘ ਨੇ ਚੋਰੀ ਦੀ ਵਾਰਦਾਤ ਬਾਰੇ ਜਾਣਕਾਰੀ ਦਿੱਤੀ ਅਤੇ ਪੁਲਿਸ ਤੋਂ ਮੰਗ ਕੀਤੀ ਹੈ ਚੋਰਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ, ਜੋ ਚੋਰਾਂ ਵੱਲੋਂ ਦਿੱਤੀ ਜਾ ਰਹੀ ਪਰੇਸ਼ਾਨੀ ਤੋਂ ਨਿਜਾਤ ਮਿਲ ਸਕੇ। ਨਵਾਂ ਸ਼ਹਿਰ ਤੋਂ ਆਰਡੀ ਰਾਮਾ ਦੀ ਵਿਸ਼ੇਸ਼ ਰਿਪੋਰਟ।
ਨਾਂ ਤੁਹਾਡਾ ਜੀ?
ਗੁਰਮੋਹਨ ਸਿੰਘ ਨਾਮ ਆ ਜੀ।
ਇਹ ਜਿਹੜਾ ਟਰਾਂਸਫਾਰਮ ਹੈ, ਇਹ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਤੁਹਾਡਾ ਟਰਾਂਸਫਾਰਮ ਚੋਰੀ ਹੋ ਗਿਆ?
ਸਵੇਰੇ ਇੱਧਰ ਨੂੰ ਸੈਰ ਨੂੰ ਆਏ ਸੀਗੇ ਤਕਰੀਬਨ 5:30, 6 ਵਜੇ ਦੇ ਕਰੀਬ ਜੀ। ਜਦੋਂ ਉਸ ਟਾਈਮ ਆ ਕੇ ਦੇਖਿਆ, ਤਾਰ ਸਾਰੀ ਟੁੱਟੀ ਵੀ ਸੀਗੀ ਜੀ ਤੇ ਟਰਾਂਸਫਾਰਮ ਪੱਟ ਕੇ ਥੱਲੇ ਸਿੱਟਿਆ ਹੋਇਆ ਸੀਗਾ ਜੀ।
ਤੇ ਇਹ ਜਿਹੜੀ ਹੈ, ਇਹ ਕਿਹੜਾ ਪਿੰਡ ਕਿਹੜਾ ਪੈਂਦਾ ਜੀ ਇਹ?
ਬੇਲਾ ਤਾਜੋਵਾਲ ਜੀ।
ਤੇ ਇਹ ਜਿਹੜਾ ਟਰਾਂਸਫਾਰਮ ਹੈ, ਇਹ ਤੁਹਾਨੂੰ ਜਿਹੜਾ ਹੈਗਾ ਇਹਦੇ ਉੱਪਰ ਇਹਦੇ ਲੌਕ ਲੂਕ ਹੁੰਦੇ, ਵੈਲਡਿੰਗ ਕਰਾਈ ਹੁੰਦੀ ਹੈ, ਕੋਈ ਇਦਾਂ ਦਾ ਕੀਤਾ ਸੀ ਕਿ?
ਵੈਲਡਿੰਗ ਕਰਾਈ ਹੋਈ ਸੀ, ਬਕਾਇਦਾ ਪੱਤੀਆਂ ਲਾਈਆਂ ਸੀਗੀਆਂ। ਪੱਤੀਆਂ ਤੁਸੀਂ ਦੇਖ ਸਕਦੇ ਹੋ, ਗ੍ਰਾਈਂਡਰ ਨਾਲ ਵੱਢੀਆਂ ਹੋਈਆਂ ਨੇ ਜੀ।
ਤੇ ਇਹਦੇ ਬਾਰੇ ਕਿਸੇ ਨੇ ਤੁਹਾਨੂੰ ਨਹੀਂ ਦੱਸਿਆ ਕਿ ਸੈਰ ਕਰਨ ਆਇਆਂ ਨੂੰ ਪਤਾ ਲੱਗਿਆ?
ਸੈਰ ਕਰਨ ਆਏ ਸੀਗੇ ਅਸੀਂ, ਉਸ ਟਾਈਮ ਦੇਖਿਆ ਜੀ। ਤਕਰੀਬਨ ਡੇਲੀ ਸਾਰੇ ਬੰਦੇ ਆਉਂਦੇ ਤੇ ਸੈਰ ਕਰਨ ਜੀ। ਸਵੇਰੇ ਜਦੋਂ ਸੈਰ ਕਰਨ ਆਉਂਦੇ ਹੋਏ ਦੇਖਿਆ, ਸਾਡਾ ਟਰਾਂਸਫਾਰਮਰ ਥੱਲੇ ਪੱਟਿਆ ਹੋਇਆ ਡਿੱਗਿਆ ਸੀ।
ਤੁਹਾਡਾ ਕੀ ਨਾਂ ਹੈ ਜੀ?
ਮੇਰਾ ਨਾਮ ਸੁਰਿੰਦਰ ਸਿੰਘ ਆ ਜੀ।
ਇਹ ਜਿਹੜਾ ਤੁਹਾਡਾ ਟਰਾਂਸਫਾਰਮ ਚੋਰੀ ਹੋਇਆ ਤੇ ਤੁਹਾਨੂੰ ਇਹ ਕਿਵੇਂ ਜਾਣਕਾਰੀ ਮਿਲੀ ਜੀ?
ਇਹ ਸਵੇਰੇ ਸਾਡੇ ਇੱਧਰ ਇੱਕ ਪਿੰਡ ਦੇ ਮੁੰਡਾ ਆ ਸਰਬਜੀਤ ਸਿੰਘ ਜੋਨੀ, ਉਹ ਕੁਦਰਤੀ ਇੱਧਰ ਖੇਤਾਂ ਨੂੰ ਆਏ ਸੀ ਗੇੜਾ ਮਾਰਨ, ਆਂਦੇ ਹੀ ਆ ਹਰ ਰੋਜ਼ ਝੋਨੇ ਨੂੰ ਪਾਣੀ ਪੂਣੀ ਲਾਉਂਦੇ ਆ, ਤੇ ਉਹਨਾਂ ਨੇ ਮੈਨੂੰ ਦੱਸਿਆ ਵੀ ਆ ਤੁਹਾਡਾ ਜਿਹੜਾ ਹੈਗਾ ਟਰਾਂਸਫਾਰਮ ਚੋਰੀ ਹੋਇਆ ਵੀ ਗਿਰਿਆ ਹੈ ਥੱਲੇ।
ਇਹ ਕਿਹੜੀ ਜਗ੍ਹਾ ਜੀ ਜਿੱਥੇ?
ਇਹ ਬੇਲਾ ਤਾਜੋਵਾਲ ਜੀ।
ਇਹ ਕਿੰਨੇ ਟਰਾਂਸਫਾਰਮ ਚੋਰੀ ਹੋਏ ਤੁਹਾਡੇ?
ਇਹ ਇਸੇ ਰਾਤ ਵਿੱਚ ਹੁਣ ਇਹ ਦੋ ਟਰਾਂਸਫਾਰਮ ਚੋਰੀ ਹੋਏ ਆ ਜੀ।
ਇਹ ਤੁਹਾਡਾ ਇਹਨਾਂ ਤੋਂ ਕਿੰਨੀ ਦੂਰੀ ਦਾ ਫਰਕ ਹੈ ਦੋਨਾਂ ਟਰਾਂਸਫਾਰਮਾਂ ਦਾ?
ਐਵੇਂ ਬਸ 3-4 ਕਿੱਲੇ ਦਾ ਜੀ, 4-5 ਕਿੱਲੇ ਦਾ ਹੋਊਗਾ ਜੀ ਫਰਕ।
ਤੇ ਤੁਸੀਂ ਕੋਈ ਇਹਦੀ ਦਰਖਾਸਤ ਵਗੈਰਾ ਜਾਂ ਕੋਈ ਕਰਵਾਈ ਹੈ ਕੋਈ ਨੋਟ?
ਬਸ ਹੁਣ ਅਸੀਂ ਕਰਵਾ ਰਹੇ ਹਾਂ ਜੀ, ਹੁਣ ਆਪਣਾ ਉੱਥੇ ਚੌਂਕੀ ਜਾਵਾਂਗੇ ਆਸਰੋਂ, ਆਸਰੋਂ ਜਾ ਕੇ ਅਸੀਂ ਲਿਖਵਾਉਣ ਲੱਗੇ।
ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਵੀ ਇਹ ਪਹਿਲਾਂ ਵੀ 10 ਕੁ ਸਾਲ ਪਹਿਲਾਂ ਵੀ ਸਾਡਾ ਇਹੋ ਜਿਹਾ ਟਰਾਂਸਫਾਰਮ ਚੋਰੀ ਹੋ ਲਿਆ ਜੀ, ਉਸ ਟਾਈਮ ਵੀ ਅਸੀਂ ਕੰਪਲੇਂਟ ਲਿਖਾਈ ਸੀ ਆਸਰੋਂ ਚੌਂਕੀ ਵਿੱਚ।
ਠੀਕ ਹੈ ਜੀ। ਠੀਕ ਹੈ ਜੀ।
ਤੇ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਇਹ ਤਾਂ ਬਹੁਤ ਹਾਲਾਤ ਖਰਾਬ ਹੋਏ ਹੋ ਆ ਵੀ ਲੋਕਾਂ ਦਾ ਝੋਨੇ ਦੇ ਦਿਨ ਆ ਤੇ ਮੇਨ ਰੋਡ ਦੇ ਉੱਤੇ ਆ,
ਮੇਨ ਰੋਡ ਦੇ ਉੱਪਰ ਆ।
ਜਿੱਥੋਂ ਆਮ ਆਵਾਜਾਈ ਹੈ।
ਹਾਂ, ਹਰ ਜਿਹੜੀ ਆਮ ਤਕਰੀਬਨ ਰਾਤ ਨੂੰ ਵੀ ਕੁਛ ਇੱਧਰ ਅੱਗੇ ਪਿੰਡ ਹੈਗਾ ਜੀ, ਬਹੁਤ ਘਰ ਰਹਿੰਦੇ ਖੇਤਾਂ ਵਿੱਚ ਤੇ ਉਹ ਆਉਂਦੇ ਜਾਂਦੇ ਰਹਿੰਦੇ ਰਾਤਾਂ ਨੂੰ ਵੀ, ਤੇ ਇਹ ਹਾਲਾਤ ਮਤਲਬ ਰੋਡ ਦੇ ਉੱਤੇ ਆ ਤਾਂ ਜਿਹੜੇ ਮਤਲਬ ਖੇਤਾਂ ਦੇ ਵਿੱਚ ਆ ਉਹਨਾਂ ਦਾ ਕੀ ਬਣੂਗਾ?